ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਗੱਲਾਂ ਆਪਾਂ ਹਰ ਰੋਜ਼ ਕਰਦੇ ਹਾਂ ਤੇ ਤੁਹਾਨੂੰ ਪਤਾ ਹੀ ਆ, ਫਿਰ ਗੱਲਾਂ ਗੱਲਾਂ ਚੋਂ ਇਹ ਗੱਲਾਂ ਵੀ ਨਿਕਲ ਜਾਂਦੀਆਂ ਨੇ ਕਿ ਕਿਸ ਤਰ੍ਹਾਂ ਅਸੀਂ ਆਪਣੀ ਜ਼ਿੰਦਗੀ ਨੂੰ ਜੀਈਏ ਤਾਂ ਕਿ ਸੌਖੇ ਤਰੀਕੇ ਨਾਲ ਵਕਤ ਕੱਢਿਆ ਜਾ ਸਕੇ। ਵਕਤ ਨੇ ਤੇ ਨਿਕਲ ਹੀ ਜਾਣਾ, ਸੌਖਾ ਹੋਵੇ ਔਖਾ ਹੋਵੇ, ਵਕਤ ਦੀ ਰਫ਼ਤਾਰ ਹਮੇਸ਼ਾ ਚੱਲਦੀ ਰਹਿੰਦੀ ਹੈ। ਹਾਂ, ਇਹ ਗੱਲ ਹੈ ਕਿ ਵਕਤ ਪਏ ਨੂੰ ਜਾਣੀਏ ਕਿ ਉਹਦੇ ਤੇ ਕਿਸ ਤਰ੍ਹਾਂ ਲੰਘ ਗਿਆ। ਜਦੋਂ ਵਕਤ ਪੈਂਦਾ ਹੈ ਤਾਂ ਉਹ ਵਕਤ ਨਹੀਂ ਲੰਘਦਾ, ਭਾਵੇਂ ਰਫ਼ਤਾਰ ਸੇਮ ਹੀ ਹੁੰਦੀ ਹੈ, ਪਰ ਵਕਤ ਦੇ ਲੰਘਣ ਦੇ ਹਾਲਾਤ ਤੇ ਉਹਦੀ ਸਪੀਡ ਮੰਨੀ ਜਾਂਦੀ। ਤੁਸੀਂ ਸਮਝ ਗਏ ਨਾ ਕਿ ਕਿੱਦਾਂ ਦੇ ਹਾਲਾਤ ਚੋਂ ਅਸੀਂ ਲੰਘ ਰਹੇ ਹਾਂ, ਉਹ ਵਕਤ ਦੀ ਸਪੀਡ ਮੰਨੀ ਜਾਂਦੀ ਹੈ। ਖੁਸ਼ੀ ਦਾ ਵਕਤ, ਖੁਸ਼ੀ ਦਾ ਦਿਨ, ਪਤਾ ਹੀ ਨਹੀਂ ਲੱਗਦਾ ਕਿੱਦਾਂ ਲੰਘ ਗਿਆ। ਤੇ ਜਦੋਂ ਪਰੇਸ਼ਾਨੀ ਹੋਵੇ ਤੇ ਜਦੋਂ ਉਦਾਸੀ ਹੋਵੇ ਤੇ ਜਦੋਂ ਕੋਈ ਟੈਨਸ਼ਨ ਦਿਮਾਗ ਤੇ ਚੜ੍ਹੀ ਹੋਵੇ, ਨਾ ਦਿਨ ਲੰਘਦਾ ਤੇ ਨਾ ਰਾਤ ਲੰਘਦੀ ਏ। ਤੇ ਗੱਲ ਇਹ ਹੈ ਕਿ ਸਾਡੇ ਦਿਮਾਗ ਤੇ ਮਨ ਤੋਂ ਅਸੀਂ ਬਹੁਤੀਆਂ ਚੀਜ਼ਾਂ ਕੱਢ ਵੀ ਨਹੀਂ ਪਾਉਂਦੇ, ਕਈ ਕੱਢੀਆਂ ਵੀ ਨਹੀਂ ਜਾਂਦੀਆਂ, ਕਈ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਬੜਾ ਸੌਖਾ ਹੈ ਕਿਸੇ ਨੂੰ ਕਹਿਣਾ, ਕਿਸੇ ਨੂੰ ਦਿਲਾਸਾ ਦੇਣਾ, ਕਿਸੇ ਨੂੰ ਹੌਸਲਾ ਦੇਣਾ, ਪਰ ਜਿਹਦੇ ਤੇ ਬੀਤਦੀ ਏ ਪਤਾ ਉਹਨੂੰ ਹੀ ਹੁੰਦਾ। ਬੜੇ ਸਾਰੇ ਲੋਕ ਆਪਾਂ ਕਹਿ ਦਿੰਦੇ ਹਾਂ ਕਿ ਇੱਦਾਂ ਕਰਨ ਨਾਲ ਇੱਦਾਂ ਹੋ ਜਾਂਦਾ, ਇੱਦਾਂ ਕਰਨ ਨਾਲ ਇੱਦਾਂ ਹੋ ਜਾਂਦਾ। ਕਹਿੰਦੇ ਜੀ ਆ ਜੀ ਉਹ ਜੀ, ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਜਵਾਬ, ਬਹੁਤ ਸਾਰੇ ਸਵਾਲ। ਤੁਸੀਂ ਕਿਸੇ ਨੂੰ ਖੁਸ਼ ਕਰਨ ਇੱਥੇ ਆਏ ਨਹੀਂ ਗੇ। ਤੁਸੀਂ ਬਹੁਤ ਸਾਰੇ ਲੋਕਾਂ ਦੇ ਬਹੁਤ ਸਾਰੇ ਸਵਾਲਾਂ ਦਾ ਜਵਾਬ ਦੇਣ ਲਈ ਪੈਦਾ ਨਹੀਂ ਹੋਏ ਹੈਗੇ। ਤੁਸੀਂ ਸਿਰਫ ਤੇ ਸਿਰਫ ਆਪਣੇ ਆਪ ਨੂੰ ਇੱਕ ਸਹੀ ਜਿਹਾ ਜਵਾਬ ਇਹ ਦੇ ਦਿਓ ਕਿ ਕਿਉਂ ਅਸੀਂ ਇਸ ਹਾਲਾਤ ਵਿੱਚ ਆ, ਕਿਉਂ ਅਸੀਂ ਇਸ ਸਿਚੁਏਸ਼ਨ ਵਿੱਚ ਆ, ਕਿਉਂ ਅਸੀਂ ਇਸ ਚੋਂ ਬਾਹਰ ਨਹੀਂ ਨਿਕਲ ਪਾਉਂਦੇ, ਤਾਂ ਸਮਝੋ ਤੁਹਾਡੀਆਂ ਕਈ ਚੀਜ਼ਾਂ ਦਾ ਹੱਲ ਤੁਹਾਨੂੰ ਮਿਲ ਜਾਏਗਾ। ਬਹੁਤੇ ਲੋਕ ਕਈ ਵਾਰੀ ਫੋਨ ਕਰਦੇ, ਅੱਜ ਹੀ ਕਿਸੇ ਦਾ ਫੋਨ ਆਇਆ ਕਿ ਸਭ ਕੁਛ ਹੈ, ਸਭ ਕੁਛ ਹੈ, ਪਰ ਪਤਾ ਨਹੀਂ ਕਿਉਂ ਸਮਝ ਹੀ ਨਹੀਂ ਆਉਂਦੀ ਕਿ ਇੱਕ ਦੋ ਦਿਨ ਦਿਲ ਲੱਗਦਾ ਤੇ ਦੋ ਕੁ ਦਿਨ ਐਵੇਂ ਹੋ ਜਾਂਦਾ ਕਿ ਕੁਛ ਨਹੀਂ ਗਾ, ਐਵੇਂ ਹੀ ਭੱਜੇ ਫਿਰਦੇ, ਐਵੇਂ ਤੁਰੇ ਫਿਰਦੇ, ਫਿਰ ਲੱਗਦਾ ਕਿ ਨਹੀਂ ਨਹੀਂ ਬਹੁਤ ਵਧੀਆ ਹੈ, ਫਿਰ ਉੱਦਾਂ ਹੀ ਕਦੇ ਕੁਛ ਤੇ ਕਦੇ ਕੁਛ ਲੱਗਦਾ, ਸਮਝ ਨਹੀਂ ਆਉਂਦੀ। ਮੈਂ ਉਹਨੂੰ ਕਿਹਾ ਬਈ ਜੇ ਸਮਝ ਹੀ ਆ ਜਾਵੇ ਤਾਂ ਫਿਰ ਇਹ ਜ਼ਿੰਦਗੀ ਦੇ ਸਿਆਪੇ ਕਿਉਂ ਨਾ ਖਤਮ ਹੋ ਜਾਣ, ਕਿਉਂਕਿ ਇੱਕ ਸਮਝਣਾ ਹੀ ਸਭ ਤੋਂ ਜ਼ਰੂਰੀ ਹੈ। ਜਦੋਂ ਅਸੀਂ ਸਮਝ ਲੱਗ ਗਈ ਸਾਨੂੰ, ਹੈ ਨਾ, ਤੇ ਇਹਦਾ ਮਤਲਬ ਸਵਾਲ ਹੀ ਨਿਕਲ ਗਿਆ ਨਾ। ਸਵਾਲ ਉਹ ਜ਼ਿੰਦਗੀ ਦਾ ਏ, ਉਹ ਵਕਤ ਦਾ ਏ, ਉਹ ਹਾਲਾਤਾਂ ਦਾ ਏ, ਉਹ ਟੈਨਸ਼ਨਾਂ ਦਾ ਏ, ਉਹ ਦੁੱਖਾਂ ਦਾ ਏ, ਉਹ ਸੁੱਖਾਂ ਦਾ ਏ, ਉਹ ਪਰੇਸ਼ਾਨੀ ਦਾ ਏ, ਤੇ ਮਾਇਨੇ ਹੀ ਨਹੀਂ ਰੱਖਦਾ। ਗੱਲ ਤੇ ਇਹ ਆ ਕਿ ਅਸੀਂ ਕਿਸ ਚੀਜ਼ ਨੂੰ ਕਿਸ ਤਰ੍ਹਾਂ ਆਪਣੇ ਤੇ ਲੈ ਰਹੇ ਹਾਂ। ਕਈ ਵਾਰੀ ਬਹੁਤੇ ਲੋਕ ਬਹੁਤੀ ਖੁਸ਼ੀ ਦੇ ਵਿੱਚ ਵੀ ਨੋਰਮਲ, ਆਮ, ਠੀਕ ਹੈ, ਠੀਕ ਹੈ, ਓਕੇ ਹੋ ਗਿਆ, ਓਕੇ ਹੋ ਗਿਆ। ਤੇ ਕਈ ਲੋਕ ਬਹੁਤੇ ਦੁੱਖ ਦੇ ਵਿੱਚ ਵੀ ਨੋਰਮਲ ਕਿ ਹਾਂਜੀ ਬਿਲਕੁਲ ਹੋ ਗਿਆ, ਪਰ ਹੁਣ ਇੱਥੇ ਕੁਛ ਨਹੀਂ ਕੀਤਾ ਜਾ ਸਕਦਾ, ਸਾਡੇ ਵੱਸ 'ਚ ਕੁਛ ਨਹੀਂ ਹੈ, ਬਹੁਤ ਵਧੀਆ, ਬਹੁਤ ਡੀਸੈਂਟ ਤਰੀਕੇ ਨਾਲ ਗੱਲ ਕਰਦੇ ਆ। ਤੇ ਕਈ ਲੋਕ ਬਹੁਤ ਖੁਸ਼ੀ ਦੇ ਵਿੱਚ ਤੇ ਬਸ ਚੀਕਾਂ ਹੀ ਮਾਰਨੀਆਂ ਨੇ, ਬਸ ਇਹੀ ਖੁਸ਼ੀ ਦਾ ਕਾਰਨ ਹੈ, ਕਿਸੇ ਨੇ ਨੱਚਣਾ ਹੈ, ਟੱਪਣਾ ਹੈ, ਕਿਸੇ ਨੇ ਬਸ ਉਸਨੂੰ ਕਹਿਣਾ ਕਿ ਮੈਂ ਹੋਰ ਤਰੀਕੇ ਨਾਲ ਇੰਜੋਏ ਕਰਾਂ, ਕਿਤੇ ਜਾ ਕੇ, ਕਿਤੇ ਕੁਛ, ਕਿਤੇ ਕੁਛ। ਤੇ ਕਈ ਲੋਕਾਂ ਨੇ ਦੁੱਖ ਨੂੰ ਵੀ ਉਸੇ ਤਰ੍ਹਾਂ ਦੇ ਨਾਲ ਮਤਲਬ ਇਹ ਕਰਨਾ ਕਿ ਦਿਖਾਉਣਾ ਕਿ ਬਸ ਅਸੀਂ ਹੀ ਦੁਖੀ ਹਾਂ। ਦੇਖੋ, ਦੁੱਖ 'ਚ ਦਿਖਾਵਾ ਹੁੰਦਾ ਹੀ ਨਹੀਂ, ਕਿਉਂਕਿ ਦੁੱਖ ਜੋ ਹੈ ਇਹ ਇਹ ਕੋਈ ਸਮਝ ਹੀ ਨਹੀਂ ਸਕਦਾ, ਇਹ ਸਿਰਫ ਤੁਸੀਂ ਹੀ ਸਮਝ ਸਕਦੇ ਹੋ ਕਿ ਤੁਹਾਨੂੰ ਕਿਸੇ ਚੀਜ਼ ਦਾ ਕਿੰਨਾ ਦੁੱਖ ਹੈ, ਕਿਉਂਕਿ ਉਹ ਤੁਹਾਡਾ ਅੰਦਰ ਜਾਣਦਾ ਹੈ ਜਾਂ ਤੁਸੀਂ ਜਾਣਦੇ ਹੋ, ਤੇ ਤੀਜਾ ਤੇ ਮੇਰੇ ਹਿਸਾਬ ਨਾਲ ਕੋਈ ਹੈ ਹੀ ਨਹੀਂ ਹੈ, ਤੁਸੀਂ ਹੀ ਹੋ ਜੋ ਤੁਹਾਡੇ ਅੰਦਰ ਵੀ ਤੁਸੀਂ ਹੈ ਤੇ ਪਰਮਾਤਮਾ ਹੈ, ਤੇ ਉਹ ਤੇ ਉਹਨੇ ਤੇ ਤੁਹਾਨੂੰ ਬਣਾਇਆ, ਉਹ ਕਿਸ ਹਾਲਾਤ 'ਚ ਤੁਸੀਂ ਕਿਸ ਚੀਜ਼ ਨੂੰ ਲੈ ਰਹੇ ਹੋ, ਤਾਂ ਇਹ ਉਹਦਾ ਹੀ ਇੱਕ ਕਿਸਮ ਦੇ ਉਹਦਾ ਹੀ ਤਰੀਕਾ ਹੈ ਜਿਹੜਾ ਉਹਨੇ ਤੁਹਾਨੂੰ ਅਪਣਾਇਆ ਜਾਂ ਤੁਸੀਂ ਉਸ ਤਰੀਕੇ ਨਾਲ ਅਪਣਾਇਆ। ਗੱਲ ਇਹ ਆ ਕਿ ਬੜੀ ਵਧੀਆ ਗੱਲ ਇੱਕ ਮੈਂ ਤੁਹਾਡੇ ਨਾਲ ਅੱਜ ਕਰਨੀ ਸੀ ਕਿ ਕਹਿੰਦੇ ਜੀ ਬਹੁਤੇ ਬਹੁਤੇ ਜਾਣੇ ਕਿ ਬਹੁਤ ਚੰਗਾ ਬਣਨ ਨਾਲ ਅਸੀਂ ਦੂਜੇ ਨੂੰ ਸੁਧਾਰ ਸਕਦੇ ਹਾਂ, ਬਹੁਤ ਚੰਗਾ ਬਣਨ ਨਾਲ ਅਸੀਂ ਚੰਗਿਆਂ ਦੇ ਵਿੱਚ ਰਹਿ ਕੇ ਜਾਂ ਸੰਗਤ ਦਾ ਅਸਰ ਜਾਂ ਗੱਲ ਇਹ ਆ ਕਿ ਜਦੋਂ ਤੁਸੀਂ ਜਿਸ ਹਾਲਾਤ ਵਿੱਚ ਹੋਵੋ, ਤੁਹਾਨੂੰ ਉਸੇ ਤਰ੍ਹਾਂ ਨਾਲ ਉਸ ਹਾਲਾਤ ਚੋਂ ਉਹਨਾਂ ਦੀ ਸੋਚ ਮੁਤਾਬਕ ਨਿਕਲਣਾ ਪੈਂਦਾ। ਜੇ ਤੁਸੀਂ ਉਹਨਾਂ ਤੋਂ ਅਲੱਗ ਸੋਚੋਗੇ ਤਾਂ ਤੁਸੀਂ ਉਸ ਹਾਲਾਤ ਚੋਂ ਨਹੀਂ ਨਿਕਲ ਪਾਓਗੇ। ਜਿੱਦਾਂ ਇੱਕ ਬੜੀ ਹੀ ਡੂੰਘੀ ਗੱਲ ਆ ਕਿ ਇਤਿਹਾਸ ਲਿਖਣ ਵਾਲੇ ਹਮੇਸ਼ਾ ਜਿੱਤੇ ਹੁੰਦੇ ਆ ਤੇ ਜਿੱਤਣ ਵਾਲੇ ਇਹ ਨਹੀਂ ਦੱਸਦੇ ਤੇ ਕਿਸ ਤਰ੍ਹਾਂ ਜਿੱਤੇ ਹੁੰਦੇ ਆ। ਤੁਸੀਂ ਸਮਝ ਗਏ ਗੱਲ? ਉਹ ਜਿੱਤਣ ਵਾਲਿਆਂ ਨੇ ਆਪਣੇ ਤਰੀਕੇ ਨਾਲ ਆਪਣਾ ਇਤਿਹਾਸ ਜੋ ਹੈ ਲਿਖਿਆ ਹੁੰਦਾ ਏ ਕਿ ਇਸ ਤਰੀਕੇ ਨਾਲ ਆਹ ਚੀਜ਼ ਹੋਈ, ਇਸ ਤਰੀਕੇ ਨਾਲ ਆਹ ਹੋਈ, ਇਸ ਤਰੀਕੇ ਨਾਲ। ਉਹ ਦੂਜਾ ਤਰੀਕਾ ਜੋ ਦੂਜਿਆਂ ਨੂੰ ਤੁਸੀਂ ਕਿਸ ਤਰ੍ਹਾਂ ਕੀ ਕੀਤਾ ਏ ਤੇ ਉਹ ਹੀ ਜਾਣਦੇ ਆ ਜਿਹੜੇ ਦੁਨੀਆ 'ਚ ਨਹੀਂ ਹੁੰਦੇ, ਤੇ ਜਿੱਤ ਜਿਹੜਾ ਲੈਂਦਾ ਏ ਉਹ ਆਪਣੇ ਤਰੀਕੇ ਨਾਲ ਹੀ ਆਪਣੇ ਆਪ ਨੂੰ ਸਾਹਮਣੇ ਰੱਖਦਾ ਏ ਤੇ ਉਸੇ ਤਰ੍ਹਾਂ ਨਾਲ ਲੋਕ ਉਸ ਨੂੰ ਅਸੈਪਟ ਕਰਦੇ ਆ ਕਿਉਂਕਿ ਉਹ ਜਿੱਤਿਆ ਹੁੰਦਾ। ਹਾਰਿਆ ਹੋਇਆ ਭਾਵੇਂ ਬਹੁਤ ਹੀ ਜ਼ਿਆਦਾ ਸੱਚਾਈ ਨਾਲ ਕਿਉਂ ਨਾ ਖੇਡਿਆ ਹੋਵੇ, ਬਹੁਤ ਹੀ ਰੂਲਸ ਕਿਉਂ ਨਾ ਉਹਨੇ ਫੋਲੋ ਕੀਤੇ ਹੋਣ, ਪਰ ਉਹਦੇ ਰੋਲ ਨੂੰ ਕੌਣ ਪੁੱਛਦਾ ਏ, ਕੌਣ ਉਹਦੇ ਨਾਲ ਗੱਲ ਕਰਦਾ ਤੇ ਕੌਣ ਉਹਦੀ ਸੁਣਦਾ ਏ, ਕਿਉਂਕਿ ਹਾਰੇ ਹੋਏ ਦੀ ਹਿਸਟਰੀ ਵੀ ਕੋਈ ਨਹੀਂ ਪੜ੍ਹਦਾ, ਹਾਰੇ ਹੋਏ ਦੀ ਬਾਇਓਗ੍ਰਾਫੀ ਵੀ ਕੋਈ ਨਹੀਂ ਪੜ੍ਹਦਾ। ਇੱਕ ਜਿੱਤ ਜਾਵੇ ਨਾ ਤੇ ਉਹਨੂੰ ਅਸੀਂ ਅੱਖਾਂ ਤੇ ਬਿਠਾ ਲੈਂਦੇ ਹਾਂ, ਉਹਦੇ ਨਾਂ ਦੇ ਝੰਡੇ ਲਾ ਲੈਂਦੇ ਹਾਂ, ਤੇ ਜਦੋਂ ਕੋਈ ਹਾਰ ਜਾਂਦਾ ਉਹਦੇ ਕੋਈ ਕੋਈ ਪੁੱਛਦਾ ਹੀ ਨਹੀਂ ਕਿ ਕਾਰਨ ਕੀ ਸੀ। ਅਸਲ 'ਚ ਉਹ ਹਾਰਿਆ ਨਹੀਂ ਹੁੰਦਾ, ਕਿਉਂਕਿ ਜਿੱਤਣਾ ਤੇ ਇੱਕ ਨਹੀਂ ਹੁੰਦਾ, ਦੋ ਦੇ ਵਿੱਚੋਂ ਲੜਾਈ 'ਚੋਂ ਜਿੱਤਦਾ ਹਮੇਸ਼ਾ ਇੱਕ ਹੀ ਹੈ, ਪਰ ਉਹ ਜਿੱਤਣ ਵਾਲੇ ਨੇ ਕਿਸ ਤਰ੍ਹਾਂ ਦੀ ਰਣਨੀਤੀ ਅਪਣਾਈ ਸੀ ਉਹ ਤੁਹਾਨੂੰ ਕਦੇ ਨਹੀਂ ਦੱਸੂ। ਤਾਂ ਕੀ ਮਤਲਬ ਹੈ ਇਸ ਚੀਜ਼ ਦਾ ਕਿ ਜਦੋਂ ਤੁਸੀਂ ਜਿਸ ਵੀ ਹਾਲਾਤ 'ਚ ਹੋਵੋ, ਤੁਹਾਨੂੰ ਆਪਣੇ ਮੁਤਾਬਕ ਨਹੀਂ ਅਗਲੇ ਮੁਤਾਬਕ ਚੱਲ ਕੇ ਉਸ ਹਾਲਾਤ 'ਚੋਂ ਨਿਕਲਣਾ ਪੈਂਦਾ, ਉੱਥੇ ਤੁਹਾਡੇ ਰੂਲ ਤੇ ਅਸੂਲ ਕੰਮ ਨਹੀਂ ਆਉਂਦੇ। ਇਹ ਮੰਨਣ ਵਾਲੀ ਗੱਲ ਆ, ਇਹ ਮੰਨਣ ਵਾਲੀ ਗੱਲ। 10 ਬੰਦਿਆਂ ਦੇ ਵਿੱਚ ਉਹ ਮੈਂ ਇੱਕ ਗੱਲ ਤੁਹਾਨੂੰ ਅੱਗੇ ਇੱਕ ਵਾਰ ਦੱਸੀ ਸੀ ਕਿ ਜੇ ਤੁਸੀਂ ਅੰਨ੍ਹਿਆਂ ਦੇ ਵਿੱਚ, ਜੇ ਤੁਸੀਂ ਕਹਿੰਦੇ 100 ਅੰਨ੍ਹੇ ਦੇ ਵਿੱਚ ਜਾ ਕੇ ਕਹੋ ਨਾ ਕਿ ਸਾਰੇ ਅੰਨ੍ਹੇ ਆ ਤੇ ਦੇਖੋ ਦੇਖੋ ਆਹ ਚੀਜ਼ ਇਸ ਤਰ੍ਹਾਂ ਦੀ ਆ, ਦੇਖੋ ਆਹ ਚੀਜ਼, ਉਹ ਬਹੁਤ ਖੁਸ਼ ਨਹੀਂ ਹੋਣਗੇ ਤੁਹਾਡੀ ਗੱਲ ਸੁਣ ਕੇ ਕਿ ਬੜੀ ਵਧੀਆ ਇਹਨਾਂ ਨੂੰ ਪਤਾ ਵਾ। ਉਹ ਕਹਿਣਗੇ ਕਿ ਇਹ ਸਾਡੇ ਵਰਗਾ ਕਿਉਂ ਨਹੀਂ ਹੈ, ਇਹ ਕਿਉਂ ਸਾਨੂੰ ਸਿਖਾ ਰਿਹਾ, ਇਹ ਕਿਉਂ ਸਾਡੇ ਤੇ ਇਹ ਚੀਜ਼ ਅਹਿਸਾਨ ਦਵਾ ਰਿਹਾ ਸਾਨੂੰ ਕਿ ਇਹ ਚੀਜ਼ ਇੱਦਾਂ, ਇਹਨੂੰ ਇੱਦਾਂ ਦੇਖੋ ਤੇ ਆਹ ਚੀਜ਼ ਇੱਦਾਂ ਤੇ ਇਹਨੂੰ ਇੱਦਾਂ ਦੇਖੋ। ਕੋਈ ਨਹੀਂ ਇਹ ਚਾਹੂਗਾ।
ਤਾਂ ਇਸ ਕਰਕੇ ਕਹਿੰਦੇ ਅੰਨਿਆਂ ਦੇ ਵਿੱਚ ਅੰਨੇ ਬਣਨ ਦੀ ਕੋਸ਼ਿਸ਼ ਕਰੋ। ਇਹ ਸੱਚਾਈ ਆ, ਬਿਲਕੁਲ ਸੱਚਾਈ ਆ। ਕਿ ਕਿਸੇ ਦਾ ਮੈਂ ਕੋਈ ਕੁਐਸਚਨ ਸੁਣਿਆ, ਕਹਿੰਦੇ ਚੀਨ ਦੇ ਵਿੱਚ ਬਹੁਤ ਜ਼ਿਆਦਾ ਪਰਮਾਤਮਾ ਨੂੰ ਨਹੀਂ ਮੰਨਦੇ, ਪਰ ਦੇਖੋ ਕਿੰਨੀ ਤਰੱਕੀ ਤੇ ਆ। ਬਿਲਕੁਲ ਸਹੀ, 100% ਸਹੀ। ਪਰਮਾਤਮਾ ਨੂੰ ਮੰਨਣਾ ਤੇ ਪਰਮਾਤਮਾ ਨੂੰ ਮਹਿਸੂਸ ਕਰਨਾ ਦੋ ਅਲੱਗ-ਅਲੱਗ ਚੀਜ਼ਾਂ ਨੇ। ਪਰਮਾਤਮਾ ਨੂੰ ਮੰਨਣਾ ਮਤਲਬ ਹੈ ਕਿ ਪਰਮਾਤਮਾ ਹੈ ਜੋ ਸਾਡੇ ਅੰਦਰ ਹੈ, ਹੈ ਨਾ? ਉਹ ਇਸ ਚੀਜ਼ ਨੂੰ ਮੰਨਦੇ ਆ ਕਿ ਪਰਮਾਤਮਾ ਪ੍ਰੈਕਟੀਕਲੀ ਤੌਰ ਤੇ ਇਨਸਾਨ ਦੇ ਵਿੱਚ ਹੀ ਹੈ। ਉਹ ਤੇ ਦੂਜੇ ਨੂੰ ਦੇਖਦੇ ਵੀ ਨਹੀਂ, ਉਹ ਤੇ ਸਿਰਫ ਤੇ ਸਿਰਫ ਪ੍ਰੈਕਟੀਕਲ ਲਾਈਫ 'ਚ ਯਕੀਨ ਕਰਦੇ ਆ। ਜਿੱਦਾਂ ਆਪਾਂ ਇੱਕ ਦੂਜੇ ਨੂੰ ਕਹਿੰਦੇ ਆ ਕਿ ਆਪਣੇ ਆਪ ਤੇ ਵਿਸ਼ਵਾਸ ਰੱਖੋ, ਉਹਨਾਂ ਨੂੰ ਆਪਣੇ ਆਪ ਤੇ ਬੜਾ ਭਰੋਸਾ। ਤੁਸੀਂ ਸੱਚ ਜਾਣੋ, ਤੁਸੀਂ ਜਾ ਰਹੇ ਹੋ, ਉਹਨਾਂ ਨੇ ਗਰਦਨ ਐ ਮੋੜ ਕੇ ਵੀ ਦੂਜੇ ਵੱਲ ਨਹੀਂ ਦੇਖਣਾ, ਤੁਸੀਂ ਕੀ ਪਾਇਆ, ਤੁਸੀਂ ਕੀ ਖਾ ਰਹੇ ਹੋ, ਤੁਸੀਂ ਕੀ ਕਰ ਰਹੇ ਹੋ, ਨਥਿੰਗ, ਕੋਈ ਮਾਇਨੇ ਨਹੀਂ ਰੱਖਦਾ। ਤੇ ਸਾਡੇ ਲਈ ਸਿਰਫ ਇਹੀ ਮਾਇਨੇ ਰੱਖਦਾ ਕਿ ਕਿਸੇ ਨੇ ਸਾਡਾ ਪਾਇਆ ਦੇਖਿਆ ਕਿ ਨਹੀਂ, ਅਸੀਂ ਇੱਥੇ ਗਏ ਹਾਂ, ਕਿਸੇ ਨੇ ਮੇਰਾ ਵੱਲ ਧਿਆਨ ਦਿੱਤਾ ਕਿ ਨਹੀਂ, ਕਿਸੇ ਦੇ ਮੇਰੇ ਇੱਥੇ ਆਹ ਚੀਜ਼ ਲੱਗੀ ਸੀ, ਹਾਏ ਹਾਏ ਸਾਰੇ ਬਾਜ਼ਾਰ 'ਚ ਘੁੰਮਿਆ ਹੀ, ਮੇਰੇ ਇੱਥੇ ਆਹ ਲੱਗਿਆ ਸੀ, ਹਾਏ ਹਾਏ ਅਗਲਾ ਕੀ ਕਹਿੰਦਾ ਹੋਊਗਾ, ਪਹਿਲਾਂ ਨਹੀਂ ਦੱਸਿਆ। ਸਾਨੂੰ ਇਹ ਟੈਨਸ਼ਨ, ਅਗਲਾ ਕੀ ਕਹਿੰਦਾ ਹੋਊਗਾ, ਲੱਗਿਆ ਸਾਡੇ ਫੇਸ ਤੇ ਆ। ਦੱਸੋ ਦੱਸੋ ਫਿਰ ਸਾਨੂੰ ਕਿਸੇ ਨੇ ਦੇਖਿਆ ਕਿ ਨਹੀਂ? ਤੇ ਅਸੀਂ ਚਾਰ ਜਣਿਆਂ ਦੀ ਆ ਕੇ ਚਰਚਾ ਕਰਦੇ ਹਾਂ ਕਿ ਅੱਜ ਕੱਲ੍ਹ ਬੜਾ ਰਿਵਾਜ ਹੈ, ਉਹਨੇ ਆਹ ਪਾਇਆ ਸੀ, ਇੱਕ ਨੇ ਕਿਤੇ ਆਹ ਪਾਇਆ ਤੇ ਇੱਕ ਨੇ ਕਿਤੇ ਆਹ ਪਾਇਆ। ਅਸੀਂ ਪਾਇਆ ਤੱਕ ਦੇਖਦੇ ਹਾਂ, ਬਾਕੀ ਚੀਜ਼ ਤੇ ਕੀ ਮਾਇਨੇ ਰੱਖਦੀ ਹੈ। ਇੱਕ ਬੜੀ ਛੋਟੀ ਜਿਹੀ ਗੱਲ ਸੀ, ਪਰ ਸਮਝ ਵਾਲੀ ਗੱਲ ਇੱਥੇ ਇਹ ਆ ਕਿ ਅਸਲ ਦੇ ਵਿੱਚ ਜਦੋਂ ਅਸੀਂ ਸਿਰਫ ਤੇ ਸਿਰਫ ਆਪਣੇ ਲਈ ਜਿਉਂਦੇ ਹਾਂ, ਉਸ ਚੀਜ਼ ਨੂੰ ਅਸੀਂ ਇੰਜੋਏ ਕਰਦੇ ਹਾਂ। ਜਦੋਂ ਅਸੀਂ ਸਿਰਫ ਦੂਜਿਆਂ ਲਈ, ਦੂਜੇ ਨੂੰ ਦਿਖਾਉਣ ਲਈ ਤੇ ਕੁਝ ਚੀਜ਼ਾਂ ਕਰਨ ਲਈ ਹੀ ਕਰਦੇ ਹਾਂ, ਤਾਂ ਫਿਰ ਉਹ ਚੀਜ਼ ਜ਼ਿੰਦਗੀ ਵਧੀਆ ਨਹੀਂ ਕਰਦੀ। ਤੇ ਫਿਰ ਅਸੀਂ ਉਹ ਚੀਜ਼ਾਂ ਸਭ ਦਿਖਾਵੇ ਲਈ, ਦੂਜਿਆਂ ਲਈ ਕਰ ਰਹੇ ਹੁੰਦੇ ਹਾਂ, ਤੇ ਜੋ ਅੰਦਰ ਬੈਠਾ ਫਿਰ ਉਹਦੇ ਲਈ ਤਾਂ ਅਸੀਂ ਕੁਛ ਨਹੀਂ ਕਰ ਰਹੇ, ਉਹ ਤਾਂ ਅਸੀਂ ਦੁਨੀਆਂਦਾਰੀ ਲਈ ਹੀ ਕਰਨਾ ਹੈ। ਇਹ ਵੀ ਇੱਕ ਬੜੀ ਵਧੀਆ ਗੱਲ ਹੈ ਨਾ। ਬੜੇ ਸਮਝਦਾਰ ਹੋ ਤੁਸੀਂ। ਅੱਜ 7 ਦਸੰਬਰ 2025 ਦਿਨ ਐਤਵਾਰ ਦਾ ਹੋ ਗਿਆ, ਤੀਜ ਦੀ ਤਿਥੀ ਆ, ਪੁਨਰਵਸੂ ਨਕਸ਼ਤਰ ਹੈ, ਕ੍ਰਿਸ਼ਨ ਪੱਖ ਚੱਲ ਰਿਹਾ ਜੀ ਪੋਹ ਮਹੀਨੇ ਦਾ, ਤੇ ਪੁਨਰਵਸੂ ਨਕਸ਼ਤਰ ਸ਼ੁਕਲ ਪੱਖ। ਤੇ ਜੋ ਗ੍ਰਹਿਾਂ ਦੇ ਮੁਤਾਬਕ ਦੇਖੀਏ ਆਪਾਂ ਅੱਜ ਦੇ ਦਿਨ ਐਤਵਾਰ ਵਾਲੇ ਦਿਨ, ਜੋ ਗ੍ਰਹਿਾਂ ਦੇ ਮੁਤਾਬਕ ਗੁਰੂ ਦਾ ਨਕਸ਼ਤਰ ਤੇ ਚੰਦਰਮਾ ਮਿਥੁਨ ਰਾਸ਼ੀ ਵਿੱਚ ਗੁਰੂ ਨਾਲ ਹੀ ਯੁਤੀ ਬਣਾ ਕੇ ਚੱਲੇਗਾ। ਤੇ ਅੱਜ ਕੱਲ੍ਹ ਬੁੱਧ ਵ੍ਰਿਸ਼ਚਿਕ ਰਾਸ਼ੀ ਵਿੱਚ ਚਲੇ ਗਏ ਸੀ ਤੇ ਅੱਜ ਮੰਗਲ ਗਾਹਾਂ ਵ੍ਰਿਸ਼ਚਿਕ ਰਾਸ਼ੀ ਚੋਂ ਨਿਕਲ ਕੇ ਚਲੇ ਜਾਣਗੇ ਧਨੂ ਰਾਸ਼ੀ ਵਿੱਚ। ਮੰਗਲ ਬਹੁਤ ਵਧੀਆ ਗ੍ਰਹਿ ਆ। ਧਨੂ ਰਾਸ਼ੀ 9 ਨੰਬਰ ਦੀ ਰਾਸ਼ੀ ਜੋ ਹੈ ਇਹ ਬ੍ਰਹਿਸਪਤ ਦੀ ਰਾਸ਼ੀ ਹੈ ਤੇ ਬ੍ਰਹਿਸਪਤ ਦੇ ਘਰ 'ਚ ਮੰਗਲ ਸ਼ੁਭ ਫਲ ਦਿੰਦਾ ਹੈ, ਹਨਾ। ਸ਼ਾਮ ਨੂੰ 6:26 ਤੱਕ ਜੋ ਤੀਜ ਦੀ ਤਿਥੀ ਦਾ ਪੱਖ ਰਹੇਗਾ ਤੇ ਭਦਰਾ ਜੋ ਹੈ 7:56 ਤੋਂ ਸ਼ਾਮ ਨੂੰ 6:26 ਤੱਕ ਰਹੇਗੀ, ਠੀਕ ਹੈ। ਤੇ ਦੇਖਿਆ ਜਾਵੇ ਤਾਂ ਮੰਗਲ ਦਾ ਰਾਸ਼ੀ ਪਰਿਵਰਤਨ, ਗੁਰੂ ਚੰਦਰ ਦਾ ਗਜ ਕੇਸਰੀ ਯੋਗ ਕੀ ਪ੍ਰਭਾਵ ਪਾਵੇਗਾ, ਇਸ ਬਾਰੇ ਆਪਾਂ ਚਰਚਾ ਕਰਦੇ ਹਾਂ।
ਗ੍ਰਹਿਾਂ ਮੁਤਾਬਕ ਰਾਹੂ ਕਾਲ ਦਾ ਟਾਈਮ ਅੱਜ ਦੇ ਦਿਨ ਐਤਵਾਰ ਵਾਲੇ ਦਿਨ 4:30 ਵਜੇ ਤੋਂ ਲੈ ਕੇ 6 ਵਜੇ ਤੱਕ ਰਹੇਗਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਦਾ ਨਕਸ਼ਤਰ ਅੱਜ ਮਿੱਤਰ ਹੈ, ਬਹੁਤ ਵਧੀਆ ਸਿਤਾਰੇ, ਬਹੁਤ ਵਧੀਆ ਗ੍ਰਹਿ, ਗੱਜ ਕੇਸਰੀ ਯੋਗ ਤੀਸਰੇ ਸਥਾਨ ਵਿੱਚ ਚੰਗਾ ਏ। ਥੋੜਾ ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਬਣੇਗਾ, ਪਰਿਵਾਰ ਨਾਲ ਜਾ ਕੇ ਮੱਥਾ ਟੇਕਣ ਤੁਸੀਂ ਜਾ ਸਕਦੇ ਹੋ। ਸਿਤਾਰੇ ਸ਼ੁਭ ਨੇ, ਵਧੀਆ ਨੇ, ਦਿਮਾਗੀ ਟੈਨਸ਼ਨ ਥੋੜੀ ਘਟੇਗੀ ਤੇ ਨਾਲ ਮੰਗਲ ਜੋ ਤੁਹਾਡੇ ਲਗਨ ਦਾ ਮਾਲਕ ਹੈ ਨੌਵੇਂ ਜਾ ਰਿਹਾ, ਤੁਹਾਨੂੰ ਲੰਬੀ ਯਾਤਰਾ ਵੀ ਕਰਵਾ ਸਕਦਾ ਹੈ। ਸਿਤਾਰੇ ਅੱਛੇ ਆ, ਸ਼ੁਭ ਨੇ। ਕਿਤੇ ਜਗ੍ਹਾ ਤੇ ਧਾਰਮਿਕ ਸਥਾਨ ਤੇ ਮੱਥਾ ਟੇਕਣਾ ਤੇ ਜੀਭ ਤੇ ਸ਼ਹਿਦ ਲਾਉਣਾ ਤੁਹਾਡੇ ਲਈ ਵਧੀਆ। ਟੌਰਸ ਯਾਨੀ ਬ੍ਰਿਖ ਰਾਸ਼ੀ। ਹੁਣ ਬ੍ਰਿਖ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਮੰਗਲ ਦਾ 12ਵੇਂ ਸਥਾਨ ਵਿੱਚ ਬੈਠਣਾ, ਮੰਗਲ ਦਾ 12ਵੇਂ ਸਥਾਨ ਵਿੱਚ, ਤੁਹਾਡੇ 8ਵੇਂ ਸਥਾਨ 'ਚ ਜਾਣਾ, ਜੋ ਸਿਤਾਰਿਆਂ ਦੇ ਮੁਤਾਬਕ 8ਵਾਂ ਖਾਨਾ ਜੋ ਹੈ ਬ੍ਰਹਿਸਪਤ ਦਾ ਹੈ ਤੇ ਬ੍ਰਹਿਸਪਤ ਸ਼ੁੱਕਰ ਦਾ ਮਿੱਤਰ ਨਹੀਂ ਹੈ, ਇਹ ਆਮ ਤੌਰ ਤੇ ਜੋ ਕਿਹਾ ਗਿਆ ਹੈ। ਤਾਂ ਕੀ ਕਰਨਾ ਚਾਹੀਦਾ ਹੈ ਜੀ ਤੁਹਾਨੂੰ? ਕਿਉਂਕਿ ਤੁਹਾਡੀ ਰਾਸ਼ੀ ਤੋਂ ਮੰਗਲ 7ਵੇਂ ਤੋਂ ਨਿਕਲ ਕੇ 8ਵੇਂ ਸਥਾਨ ਵਿੱਚ ਜਾਏਗਾ ਤੇ ਮੰਗਲ ਤੁਹਾਡੇ 12ਵੇਂ ਖਾਨੇ ਦਾ ਮਾਲਕ ਹੈ, ਤਾਂ ਭੈਣ ਭਾਈ ਦੀ ਸਿਹਤ ਕਿਸੇ ਦੀ ਖਰਾਬ ਹੋ ਸਕਦੀ ਆ, ਤਾਂ ਧਿਆਨ ਰੱਖੋ। ਤਕਰੀਬਨ ਦੇਖਿਆ ਜਾਵੇ ਤਾਂ 15 ਜਨਵਰੀ ਤੋਂ, 15 ਜਨਵਰੀ ਨੂੰ ਇਹ ਮਕਰ ਰਾਸ਼ੀ 'ਚ ਜਾਏਗਾ, ਗ੍ਰਹਿ ਮੁਤਾਬਕ 15 ਜਨਵਰੀ ਨੂੰ। ਤਾਂ ਤਕਰੀਬਨ ਦਸੰਬਰ ਦਾ ਮਹੀਨਾ ਹੁਣ ਤੁਸੀਂ ਲਾ ਲਓ ਪੂਰਾ ਹੀ ਇੱਕ 40 ਦਿਨ ਰਹਿਣਾ ਉਸਨੇ ਇੱਕ ਰਾਸ਼ੀ ਵਿੱਚ, ਤੇ 15 ਜਨਵਰੀ ਤੱਕ ਤੁਸੀਂ ਮੰਗਲ ਨੌਵੇਂ ਖਾਨੇ ਵਿੱਚ ਜੋ 8ਵੇਂ ਜਾਏਗਾ ਤਾਂ ਉਦੋਂ ਤੱਕ ਤਕਰੀਬਨ ਸਿਹਤ ਦਾ ਧਿਆਨ, ਭਾਈ ਭੈਣ ਨਾਲ ਸੰਬੰਧਾਂ ਦਾ ਧਿਆਨ, ਘਰ ਪਰਿਵਾਰ ਵਿੱਚ ਥੋੜੇ ਲੜਾਈ ਝਗੜੇ ਤੋਂ ਬਚ ਕੇ ਹੀ ਰਹਿਣਾ ਹੈ। ਇਸ ਟਾਈਮ ਤੱਕ ਤੁਸੀਂ ਚੱਲਦੇ ਪਾਣੀ 'ਚ ਥੋੜੇ ਜਿਹੇ ਚੌਲ ਜਲ ਪ੍ਰਵਾਹ ਕਰਦੇ ਰਹੋ। ਜੈਮਿਨੀ ਯਾਨੀ ਮਿਥੁਨ ਰਾਸ਼ੀ ਦੀ ਗੱਲ ਕਰੀਏ ਤਾਂ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਜੋ ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਤੇ ਅੱਜ ਚਲੋ ਲਗਨ 'ਚ ਹੀ ਹੈ, ਤਾਂ ਦੁੱਧ 'ਚ ਕੇਸਰ ਪਾ ਕੇ ਤੁਸੀਂ ਪੀ ਸਕਦੇ ਹੋ। ਪਰ ਜੋ ਮੰਗਲ ਹੈ ਉਹ ਤੁਹਾਡੇ ਛੇਵੇਂ ਖਾਨੇ ਦਾ ਮਾਲਕ ਹੈ, ਸੱਤਵੇਂ ਸਥਾਨ 'ਚ ਜਾਏਗਾ। ਜੀਵਨ ਸਾਥੀ ਦੀ ਸਿਹਤ ਥੋੜੀ ਖਰਾਬ ਹੋ ਸਕਦੀ ਹੈ, ਬੀਪੀ ਦਾ ਧਿਆਨ ਰੱਖਣਾ, ਬੀਪੀ ਵੱਧਦਾ ਘਟਦਾ ਰਹੇਗਾ, ਜੋ ਤੁਹਾਨੂੰ ਥੋੜਾ ਜਿਹਾ ਪਰੇਸ਼ਾਨ ਕਰ ਸਕਦਾ ਹੈ। ਗ੍ਰਹਿਾਂ ਦੇ ਮੁਤਾਬਕ ਆਪਾਂ ਜੇ ਗੱਲ ਕਰੀਏ ਖਰਚਿਆਂ ਦੀ ਤਾਂ ਖਰਚੇ ਤਾਂ ਤਕਰੀਬਨ ਜਾਇਜ਼ ਜਗ੍ਹਾ ਤੇ ਹੀ ਹੋਣਗੇ ਤੇ ਨਾਲ ਬੁੱਧ ਦੀ ਐਨਰਜੀ ਸੂਰਜ ਨਾਲ ਬਿਰਾਜਮਾਨ ਹੈ ਤੇ ਗੁਰੂ ਲਗਨ ਵਿੱਚ ਬਿਰਾਜਮਾਨ ਹੈ, ਤਾਂ ਇਸ ਕਰਕੇ ਗੁਰੂ ਮੰਗਲ ਦਾ ਯੋਗ ਤੁਹਾਨੂੰ ਪ੍ਰਾਪਰਟੀ 'ਚ ਸਫਲਤਾ ਦਿਲਾਉਣ ਦੇ ਲਈ ਮਨੋਬਲ ਨੂੰ ਵਧਾਏਗਾ, ਜਾਂ ਕਿਸੇ ਚੀਜ਼ 'ਚ ਕੋਈ ਚੀਜ਼ ਇਨਵੈਸਟ ਕਰਨਾ, ਪੈਸਾ ਇਨਵੈਸਟ ਕਰਨਾ ਤਾਂ ਸ਼ੁਭ ਸਿਤਾਰੇ ਸਾਥ ਦੇਣਗੇ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਕਰਕ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਮੰਗਲ ਦਾ ਰਾਸ਼ੀ ਪਰਿਵਰਤਨ, ਜੋ ਮੰਗਲ ਹੈ ਉਹ ਜਾਏਗਾ ਤੁਹਾਡੇ <clears throat> ਛੇਵੇਂ ਸਥਾਨ ਵਿੱਚ। 10ਵੇਂ ਖਾਨੇ ਦਾ ਮਾਲਕ ਹੈ ਇਹ ਤੁਹਾਡਾ ਜੋ ਮੰਗਲ। ਪਹਿਲਾਂ ਜੋ ਸੀ ਤੁਹਾਡੀ ਰਾਸ਼ੀ ਤੋਂ ਪੰਜਵੇਂ ਸਥਾਨ 'ਚ ਸੀ ਤੇ ਹੁਣ ਛੇਵੇਂ ਸਥਾਨ ਵਿੱਚ ਚਲਾ ਜਾਏਗਾ। ਤਾਂ ਕਾਲਾਪਨ ਤੇਜ਼ੀ ਤਾਂ ਚਲੋ ਨੁਕਸਾਨ ਕਰਾਏਗੀ, ਪਰ ਕਰਜ਼ਾ ਨਿਕਲਣ ਦੇ ਲਈ ਜੋ ਤੁਹਾਨੂੰ ਲੱਗ ਰਿਹਾ ਸੀ ਕਿ ਕੁਛ ਕਿਸ ਤਰ੍ਹਾਂ ਕਰਕੇ ਕਰਜ਼ੇ ਲਈ ਕੁਛ ਕੋਸ਼ਿਸ਼ ਕਰਨੀ ਚਾਹੀਦੀ ਹੈ, ਬਿਲਕੁਲ ਉਹਦੇ ਲਈ ਸਿਤਾਰੇ ਤੁਹਾਡੇ ਸ਼ੁਭ ਹੋਏ ਆ, ਕਰਜ਼ਾ ਲਹਿਣਾ ਸ਼ੁਰੂ ਹੋ ਜਾਏਗਾ, ਕੰਮਕਾਰ ਦੀ ਸਥਿਤੀ ਅੱਛੀ ਹੋਏਗੀ। ਨਾਲ ਜੋ ਦੇਖਿਆ ਜਾਵੇ ਤਾਂ ਕੇਤੂ ਦੇ ਨਕਸ਼ਤਰ 'ਚ ਰਹੇਗਾ ਤਾਂ ਮੰਗਲ ਤੁਹਾਡਾ ਮਿੱਤਰ ਹੈ, ਪਿਤਾ ਦੀ ਸਿਹਤ ਦਾ ਧਿਆਨ ਰੱਖਣਾ ਹੈ। ਬਾਕੀ ਸਿਤਾਰੇ ਤੁਹਾਡੇ ਚੰਗੇ ਤੇ ਕੋਰਟ ਕੇਸ ਹੋਵੇ, ਭਾਵੇਂ ਕਿਸੇ ਤਰ੍ਹਾਂ ਦੀ ਵੀ ਕੋਈ ਐਨਰਜੀ ਤੁਹਾਡੀ ਤੋਂ ਕੋਈ ਚੱਲ ਰਹੀ ਹੋਵੇ ਕਿਸੇ ਦੇ ਨਾਲ ਗੱਲਬਾਤ, ਤਾਂ ਉਹ ਸਫਲਤਾ ਵੀ ਮਿਲੇਗੀ ਕਿ ਕੋਰਟ ਕੇਸ ਵਿੱਚ ਵੀ ਤੇ ਪੁਲਿਸ ਚੱਕਰ ਵਿੱਚ ਵੀ ਤੁਹਾਡੀ ਹੀ ਜਿੱਤ ਹੋਏਗੀ। ਲੀਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੇ ਲਈ ਕਿਸਮਤ ਦਾ ਮਾਲਕ ਜੋ ਹੈ, ਨੌਵੇਂ ਖਾਨੇ ਦਾ ਮਾਲਕ ਹੈ ਮੰਗਲ ਤੁਹਾਡੇ ਲਈ ਤੇ ਸੁੱਖ ਸਥਾਨ ਦਾ ਮਾਲਕ ਹੈ ਤੇ ਆਪਣੇ ਤੋਂ ਅੱਛੇ ਪੰਜਵੇਂ ਸਥਾਨ 'ਚ ਜਾਏਗਾ, ਯਾਨੀ ਤੁਹਾਡੀ ਰਾਸ਼ੀ ਤੋਂ ਪੰਜਵੇਂ ਸਥਾਨ 'ਚ। ਇੱਥੇ ਬੈਠ ਕੇ ਮੰਗਲ ਸ਼ੁਭ ਫਲ ਦੇਣ ਵਾਲਾ, ਤੁਹਾਨੂੰ ਕੋਈ ਨੁਕਸਾਨ ਨਹੀਂ ਕਰਨ ਵਾਲਾ। ਮੰਗਲ ਪੰਜਵੇਂ ਥੋੜੀ ਪੇਟ ਦੀ ਪ੍ਰੋਬਲਮ ਦੇ ਦਿੰਦਾ, ਕਈ ਵਾਰੀ ਘਰ ਪਰਿਵਾਰ ਵਿੱਚ ਕਿਸੇ ਦਾ ਆਪਰੇਸ਼ਨ ਵਗੈਰਾ ਵੀ ਜਾਂ ਵੱਖੀਆਂ 'ਚ ਦਰਦ ਵਗੈਰਾ ਵੀ ਹੋ ਜਾਂਦਾ ਏ। ਤਾਂ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਨੂੰ ਇਹ ਕੰਮ ਜ਼ਰੂਰ ਕਰਨਾ, ਸੌਰੀ, ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲਿਆਂ ਨੂੰ ਇਹ ਕੰਮ ਕਰਨਾ ਚਾਹੀਦਾ। ਜਦੋਂ ਤੱਕ ਧਨੂ ਰਾਸ਼ੀ ਵਿੱਚ ਮੰਗਲ ਹੈ 15 ਕੁ ਜਨਵਰੀ ਤੱਕ, ਤਾਂ ਉਦੋਂ ਤੱਕ ਤੁਸੀਂ ਪਤਾਸੇ ਲੈ ਕੇ, ਪਤਾਸੇ ਦਾ ਸੇਵਨ ਜ਼ਰੂਰ ਕਰੋ, ਪਤਾਸੇ ਲੈ ਕੇ ਜਲ ਪ੍ਰਵਾਹ ਕਰੋ। ਚੱਲਦੇ ਪਾਣੀ ਦੇ ਵਿੱਚ ਤੁਸੀਂ ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰ ਸਕਦੇ ਹੋ। ਪੇਟ ਸੰਬੰਧੀ ਕੋਈ ਪਰੇਸ਼ਾਨੀ ਹੋਵੇ ਤਾਂ ਆਪਣੀ ਧੁੰਨੀ ਤੇ ਹਮੇਸ਼ਾ ਤੁਸੀਂ ਦੇਸੀ ਘਿਓ ਲਾਉਂਦੇ ਰਹੋ। ਵਰਗੋ ਯਾਨੀ ਕੰਨਿਆ ਰਾਸ਼ੀ। ਹੁਣ ਕੰਨਿਆ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਨੇ ਜੀ, ਮੰਗਲ ਚੌਥੇ ਸਥਾਨ ਵਿੱਚ ਟੈਂਪਰੇਰੀ ਤੌਰ ਤੇ ਮੰਗਲੀਕ ਯੋਗ ਬਣਾਏਗਾ। ਥੋੜੀ ਮਾਤਾ ਦੀ ਸਿਹਤ ਦੀ ਪਰੇਸ਼ਾਨੀ ਵੱਧ ਸਕਦੀ ਆ, ਕਿਸੇ ਨਾ ਕਿਸੇ ਤਰ੍ਹਾਂ ਜੋੜਾਂ ਵਿੱਚ ਦਰਦ, ਬੀਪੀ ਦਾ ਵਧਣਾ ਘਟਣਾ ਪਰੇਸ਼ਾਨ ਕਰ ਸਕਦਾ ਹੈ। ਵਜ੍ਹਾ ਕੋਈ ਵੀ ਹੋਵੇ, ਹਸਪੀਟਲ ਦੇ ਚੱਕਰ ਲੱਗ ਸਕਦੇ ਆ। ਪਰ ਕਿਉਂਕਿ ਮੰਗਲ ਗੁਰੂ ਤੇ ਦ੍ਰਿਸ਼ਟੀ ਪਾਏਗਾ, ਤਾਂ ਗੁਰੂ ਤੇ ਦ੍ਰਿਸ਼ਟੀ ਪਾ ਕੇ ਮੰਗਲ ਤੇ ਗੁਰੂ ਇੱਕ ਦੂਜੇ ਦੇ ਮਿੱਤਰ ਹੀ ਨੇ, ਤਾਂ ਵਿਆਹ ਸ਼ਾਦੀ ਜਿਹਦੀ ਉਮਰ ਹੈ ਜਾਂ ਕਿਸੇ ਦੀ ਕੋਈ ਰਿਸ਼ਤਾ ਨਹੀਂ ਹੋ ਰਿਹਾ ਸੀ, ਤਾਂ ਇਸ ਟਾਈਮ ਤੇ ਹੋ ਸਕਦਾ। ਮੰਗਲੀਕ ਯੋਗ ਦੇ ਲਈ ਤੁਸੀਂ ਥੋੜ੍ਹੀਆਂ ਜਿਹੀਆਂ ਮੁੱਠੀ ਕੁ ਰਿਓੜੀਆਂ ਅੱਜ ਕੱਲ੍ਹ ਆ ਜਾਣੀਆਂ ਨੇ, ਉਹ ਪਾਣੀ 'ਚ ਸੁੱਟਦੇ ਰਹੋ ਕਦੇ ਕਦੇ ਤੇ ਮਾਂ ਦੇ ਪੈਰੀਂ ਹੱਥ ਲਗਾ ਕੇ ਦਿਨ ਦੀ ਕੀਤੀ ਸ਼ੁਰੂਆਤ ਮੰਨ ਲਓ ਚੰਦਰ ਜੋ ਕਿ ਇਨਕਮ ਦਾ ਮਾਲਕ ਹੈ, ਮੰਗਲ ਦਾ ਹੀ ਮਿੱਤਰ ਹੈ, ਉਹ ਸਟਰੋਂਗ ਕਰੇਗਾ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਮੰਗਲ ਤੀਸਰੇ ਸਥਾਨ ਵਿੱਚ ਗਿਆ, ਧਨ ਦਾ ਮਾਲਕ ਸੀ ਤੇ ਅੱਗੇ ਗਾਹਾਂ ਨਿਕਲ ਗਿਆ। ਤਾਂ ਪੈਸੇ ਦਾ ਲੈਣ ਦੇਣ ਥੋੜਾ ਧਿਆਨ ਨਾਲ ਕਰਨਾ ਹੈ, ਕਿਸੇ ਨਾ ਕਿਸੇ ਲਈ ਪੈਸੇ ਲਈ ਰੌਲਾ ਪੈ ਸਕਦਾ ਕਿਸੇ ਦੇ ਨਾਲ, ਤਾਂ ਪੈਸੇ ਦਾ ਲੈਣ ਦੇਣ ਥੋੜਾ ਸਮਝ ਕੇ, ਸੋਚ ਸਮਝ ਕੇ ਕਰਨਾ। ਪਹਿਲਾਂ ਤੁਹਾਨੂੰ ਜੀਭ ਤੇ ਸ਼ਹਿਦ ਦੱਸਿਆ ਸੀ ਤੇ ਹੁਣ ਤੁਸੀਂ ਸ਼ਹਿਦ ਲੈ ਕੇ ਦੱਖਣ ਵਾਲੇ ਪਾਸੇ ਰੱਖੋ ਤੇ ਸ਼ਹਿਦ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ। ਛੋਟੇ ਵੱਡੇ ਭਾਈ ਭੈਣ ਦੀ ਮਦਦ ਜ਼ਰੂਰ ਕਰ ਦੇਣੀ ਹੈ ਤੇ ਪਤੀਸਾ ਲੈ ਕੇ ਤੁਸੀਂ ਬੱਚਿਆਂ ਨੂੰ ਵੰਡ ਸਕਦੇ ਹੋ। ਇਹ ਮੰਗਲ ਤਿੰਨ ਦਾ ਉਪਾਅ ਹੈ। ਤੀਸਰੀ ਗੱਲ ਇਹ ਆ ਕਿ ਮੰਗਲ ਤਿੰਨ ਕਦੇ ਵੀ ਅਸ਼ੁਭ ਫਲ ਨਹੀਂ ਦਿੰਦਾ, ਭਾਵੇਂ ਧਨੂ ਬ੍ਰਹਿਸਪਤ ਦੇ ਘਰ 'ਚ ਹੋਵੇ, ਪਰ ਫਿਰ ਵੀ ਵਾਹਨ ਬਹੁਤ ਧਿਆਨ ਨਾਲ ਚਲਾਉਣਾ ਹੈ, ਸੱਟ ਚੋਟ ਤੋਂ ਬਚਣਾ ਹੈ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਲਗਨ 'ਚ ਮੰਗਲ ਨੇ ਸ਼ੁਭ ਕੰਮ ਕੀਤੇ ਆ, ਪਰ ਹੁਣ ਦੂਸਰੇ ਸਥਾਨ 'ਚ ਜਾਏਗਾ, ਵਧੀਆ। ਪਰ ਜਦੋਂ ਤੱਕ ਬੁੱਧ ਇੱਥੋਂ ਨਿਕਲ ਨਹੀਂ ਜਾਂਦਾ ਤਾਂ ਥੋੜੀ ਰਿਲੈਕਸ ਨਹੀਂ ਮਿਲਣ ਵਾਲੀ, ਪਰ ਫਿਰ ਵੀ ਸੂਰਜ ਬੁੱਧ ਸ਼ੁੱਕਰ ਦਾ ਯੋਗ ਜੋ ਹੈ ਸ਼ੁਭ ਫਲ ਹੀ ਦਿੰਦਾ, ਇਹ ਵੀ ਜ਼ਿਆਦਾ ਨੁਕਸਾਨ ਨਹੀਂ ਕਰਦਾ। ਤਾਂ ਕੀ ਕਰਨਾ ਹੈ ਜੀ, ਮੰਗਲ ਤੁਹਾਡੇ ਲਗਨ ਦਾ ਮਾਲਕ ਦੂਸਰੇ ਸਥਾਨ 'ਚ ਜਾਏਗਾ, ਬਹੁਤ ਵਧੀਆ, ਧਨ ਲਈ ਚੰਗਾ, ਕੰਮ ਲਈ ਚੰਗਾ। ਵਿਉਂਤਬੰਦ ਤਰੀਕੇ ਨਾਲ ਹੁਣ ਤੁਸੀਂ ਚੀਜ਼ਾਂ ਨੂੰ ਹੈਂਡਲ ਕਰਨ ਦੀ ਕੋਸ਼ਿਸ਼ ਵੀ ਕਰੋਗੇ ਤੇ ਹੋ ਵੀ ਜਾਣਗੀਆਂ, ਕੋਈ ਵੱਡੀ ਗੱਲ ਨਹੀਂ ਹੈ, ਕਰ ਲਓਗੇ ਤੁਸੀਂ ਬੜੇ ਆਰਾਮ ਨਾਲ ਚੀਜ਼ਾਂ ਨੂੰ ਹੈਂਡਲ ਤੇ ਪਰਸਨੈਲਿਟੀ ਵੀ ਅੱਛੀ ਰਹੇਗੀ। ਤੇ ਰਾਜਨੀਤੀ 'ਚ ਅਗਰ ਤੁਸੀਂ ਕੋਈ ਨੇਮ ਫੇਮ ਲਈ ਕੋਈ ਕੰਮ ਕਰਨਾ ਤਾਂ ਉਹਦੇ ਲਈ ਵੀ ਤੁਹਾਡੇ ਸਿਤਾਰੇ ਬਿਲਕੁਲ ਅੱਛੇ ਸਾਥ ਦੇਣਗੇ।
ਜੀਭ ਤੇ ਸ਼ਹਿਦ ਲਾਉਣਾ ਤਾਂ ਚਲੋ ਸ਼ੁਭ ਫਲ ਦਿੰਦਾ ਹੀ ਆ, ਮੰਗਲ ਦਾ ਮਾਲਕ ਹੈ, ਪਰ ਲਾਲ ਕੱਪੜਾ ਆਪਣੇ ਕੋਲ ਜਾਂ ਗੁਲਾਬੀ ਕੱਪੜਾ ਆਪਣੇ ਕੋਲ ਜ਼ਰੂਰ ਰੱਖ ਲੈਣਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਧਨੂ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ ਜੀ, ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਮੰਗਲ ਲਗਨ ਚ ਆ ਗਿਆ, 12ਵੇਂ ਖਾਨੇ ਦਾ ਮਾਲਕ, ਤੁਹਾਡੀ ਸੋਚ ਦਾ ਮਾਲਕ। ਕਿਸੇ ਤਰ੍ਹਾਂ ਦਾ ਕੋਈ ਟੈਸਟ ਦੇਣਾ ਤਾਂ ਇਸ ਟਾਈਮ ਤੇ ਤੁਸੀਂ ਦੇ ਸਕਦੇ ਹੋ, ਤੁਹਾਡੇ ਜੋ ਸਫਲਤਾ ਮਿਲੇਗੀ। ਹਿੰਮਤ ਨਾਲ ਕੀਤੇ ਕੰਮ ਪੂਰੀ ਤਰ੍ਹਾਂ ਨਾਲ ਸਕਸੈਸ ਦੇਣਗੇ ਤੁਹਾਨੂੰ। ਤੇ ਗੁੱਸੇ ਤੇ ਕੰਟਰੋਲ ਰੱਖਣਾ ਹੈ, ਗੁੱਸੇ ਦੀ ਵਜ੍ਹਾ ਨਾਲ ਪਰਿਵਾਰ ਵਿੱਚ ਕਲੇਸ਼ ਵੱਧ ਸਕਦਾ ਹੈ। ਤੇ ਨਾਲ ਮੰਗਲ ਜੋ ਲਗਨ ਵਿੱਚ ਆਪਣੇ ਦਮ ਤੇ ਬਣਨਾ, ਆਪਣੇ ਦਮ ਤੇ ਕੋਈ ਨਵਾਂ ਕੰਮ ਖੋਲ੍ਹਣ ਦੀ ਪਲੈਨਿੰਗ ਤੁਹਾਡੀ ਚੱਲ ਰਹੀ ਹੈ, ਤਾਂ ਇਹ ਵੈਸੇ ਵੀ ਆਉਣ ਵਾਲਾ ਸਾਲ ਤੁਹਾਡੇ ਲਈ ਅੱਛਾ ਹੀ ਆ, ਤਾਂ ਬਹੁਤ ਵਧੀਆ ਕਿ ਮੰਗਲ ਤੁਹਾਡੇ ਲਗਨ 'ਚ ਆ ਕੇ ਤੁਹਾਡੇ ਕੌਨਫੀਡੈਂਸ ਨੂੰ ਡਬਲ ਕਰਨ ਵਾਲਾ ਹੈ। ਕੈਪਰੀਕੌਨ ਯਾਨੀ ਮਕਰ ਰਾਸ਼ੀ, ਮਕਰ ਰਾਸ਼ੀ ਦੇ ਲਈ ਜੋ ਸਿਤਾਰੇ ਜੀ ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਮੰਗਲ ਤੁਹਾਡੀ ਰਾਸ਼ੀ ਤੋਂ 12ਵੇਂ ਸਥਾਨ ਵਿੱਚ ਜਾਏਗਾ, ਤਾਂ ਜੋ ਤੁਹਾਡੇ ਸੁੱਖ ਸਥਾਨ ਦਾ ਮਾਲਕ ਹੈ, 12ਵੇਂ ਜਾਣਾ ਮੰਗਲ ਦਾ, ਵਿਰੋਧੀਆਂ ਨੂੰ ਤਾਂ ਚਲੋ ਦਬਾਏਗਾ ਹੀ, ਤੇ ਨਾਲ ਤੁਹਾਨੂੰ ਅੱਖਾਂ ਦੀ, ਪੇਟ ਦੀ ਪ੍ਰੋਬਲਮ ਤੋਂ ਤੁਹਾਨੂੰ ਵੀ ਬਚਣਾ ਚਾਹੀਦਾ ਹੈ। ਨਾਲ ਹੀ ਜੋ ਇਨਕਮ ਦਾ ਮਾਲਕ ਹੈ ਤਾਂ ਥੋੜੇ ਖਰਚੇ ਜ਼ਿਆਦਾ ਤੁਹਾਡੇ ਵੱਧ ਸਕਦੇ ਆ। ਵਧੇ ਹੋਏ ਖਰਚੇ ਪਰ ਲਗਜ਼ਰੀ ਚੀਜ਼ਾਂ ਤੇ ਖਰਚ ਹੋਣਗੇ। ਕੁਝ ਨਵਾਂ ਲੈਣ ਬਾਰੇ ਸੋਚ ਰਹੇ ਹੋ, ਕੁਝ ਨਵਾਂ ਖਰੀਦਣ ਬਾਰੇ, ਕੋਈ ਗੱਡੀ, ਘਰ, ਮਕਾਨ, ਕੋਈ ਪ੍ਰਾਪਰਟੀ 'ਚ ਇਨਵੈਸਟਮੈਂਟ ਕਰਨ ਬਾਰੇ ਸੋਚ ਰਹੇ ਹੋ, ਕੋਈ ਕੰਮਕਾਰ ਚੇਂਜ ਕਰਨ ਬਾਰੇ ਸੋਚ ਰਹੇ ਹੋ, ਤਾਂ ਬਿਲਕੁਲ ਮਕਰ ਰਾਸ਼ੀ ਵਾਲਿਆਂ ਦੇ ਲਈ ਨਵੇਂ ਪੇਪਰ ਸਾਈਨ ਹੋਣਗੇ, ਨਵੀਂ ਜਗ੍ਹਾ ਤੇ ਨਵੀਂ ਗੱਲਬਾਤ ਕੀਤੀ ਤੁਹਾਨੂੰ ਸ਼ੁਭ ਫਲ ਦੇਣ ਵਾਲੀ ਆ। ਅਕਿਊਰਸ ਯਾਨੀ ਕੁੰਭ ਰਾਸ਼ੀ, ਕੁੰਭ ਰਾਸ਼ੀ ਦੇ ਲਈ ਮੰਗਲ ਜਾਏਗਾ ਇਨਕਮ ਸਥਾਨ ਵਿੱਚ, ਜੋ ਕਿ ਤੁਹਾਡੇ 10ਵੇਂ ਸਰਕਾਰ ਦਾ ਮਾਲਕ ਹੈ। ਤਾਂ ਪਿਤਾ ਲਈ ਸਿਤਾਰੇ ਚੰਗੇ ਹੋ ਗਏ, ਪਿਤਾ ਦੀ ਇਨਕਮ ਲਈ, ਪਿਤਾ ਦੇ ਕੰਮਕਾਰ ਲਈ, ਪਿਤਾ ਦੀ ਜੌਬ ਲਈ ਵਧੀਆ। ਤੁਹਾਡੇ ਆਪਣੇ ਲਈ ਥੋੜਾ ਜਿਹਾ ਇਦਾਂ ਹੈ ਕਿ ਸ਼ਨੀ ਤੇ ਵੈਸੇ ਅੱਛੀ ਸਥਿਤੀ ਵਿੱਚ ਹੈ, ਅੱਛੇ ਲੋਕਾਂ ਨਾਲ ਸੰਬੰਧ ਵੀ ਨੇ, ਪਰ ਨਾਲ ਹੀ ਮਾਨਸਿਕ ਤੌਰ ਤੇ ਖੱਜਲ ਖੁਆਰੀ ਇਹ ਮੰਗਲ ਇੱਥੇ ਬੈਠ ਕੇ ਵਧਾ ਦੇਵੇਗਾ, ਕਿਉਂਕਿ ਮਿੱਤਰ ਨਹੀਂ ਹੈ। ਤਾਂ ਇਸ ਕਰਕੇ ਹਰ ਚੀਜ਼ 'ਚ ਵੱਡੇ ਰਿਸਕ ਲੈਣੇ ਸਹੀ ਗੱਲ ਨਹੀਂ ਹੈ। ਸੋਚ ਸਮਝ ਕੇ ਕਿਤੇ ਵੀ ਇਨਵੈਸਟਮੈਂਟ ਕਰੋਗੇ ਤਾਂ ਜ਼ਿਆਦਾ ਵਧੀਆ, ਤੇ ਧੱਕੇ ਨਾਲ ਤੇ ਜਿੱਦ ਕੇ ਅੜ ਕੇ ਕੀਤੇ ਕੰਮ ਕੋਈ ਪੁਲਿਸ ਚੱਕਰ ਪਵਾ ਦੇਣਗੇ ਜਾਂ ਉਲਝੇਵਿਆਂ 'ਚ ਤੁਹਾਨੂੰ ਉਲਝਾ ਦੇਣਗੇ। ਤਾਂ ਉਲਝੇਵੇਂ 'ਚ ਕਿਉਂ ਪੈਣਾ ਹੈ? ਕੋਈ ਵੀ ਕੰਮ ਕਰਨਾ ਸੋਚ ਸਮਝ ਕੇ ਕਰਨਾ, ਤੇ ਪਾਰਟਨਰਸ਼ਿਪ ਵਿੱਚ ਥੋੜਾ ਜਿਹਾ ਧਿਆਨ ਦੇ ਕੇ ਹਰ ਕੰਮ ਕਰੋਗੇ ਤਾਂ ਤੁਹਾਡੇ ਤੇ ਕਿਸੇ ਤਰ੍ਹਾਂ ਦੀ ਕੋਈ ਬਲੇਮ ਨਹੀਂ ਆਏਗਾ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਧਨ ਦਾ ਮਾਲਕ ਤੇ ਕਿਸਮਤ ਦਾ ਮਾਲਕ ਜਾਏਗਾ 10ਵੇਂ ਸਥਾਨ ਯਾਨੀ ਕਰਮ ਸਥਾਨ 'ਚ। ਕਰਮ ਕੀ ਹੈ ਕਿ ਕਿਸ ਤਰੀਕੇ ਨਾਲ ਅਸੀਂ ਕਿਹੜੇ ਕੰਮ ਨੂੰ ਕਿਸ ਤਰ੍ਹਾਂ ਕਰਦੇ ਹਾਂ। ਕੰਮ ਤੇ ਚਲੋ ਸਾਰੇ ਹੀ ਕਰਦੇ ਹਾਂ, ਪਰ ਕਰਨ ਦਾ ਤਰੀਕਾ ਹੀ ਅਸਲ 'ਚ ਸਾਡਾ ਕਰਮ ਬਣ ਜਾਂਦਾ ਹੈ। ਤਾਂ 10ਵੀਂ ਜੋ ਬਿਰਾਜਮਾਨ ਹੈ ਇਹ ਮੰਗਲ ਤੁਹਾਡੇ ਲਈ ਸ਼ੁਭ ਫਲ ਦੇਣ ਵਾਲਾ, ਤੁਹਾਨੂੰ ਨੇਮ ਫੇਮ ਵਧਾਉਣ ਵਾਲਾ ਤੁਹਾਡਾ, ਰਾਜਨੀਤੀ ਵਿੱਚ ਤਰੱਕੀ ਲਈ ਬਹੁਤ ਅੱਛਾ ਕੰਮ ਕਰਨ ਵਾਲਾ ਹੈ। ਖਾਨਦਾਨ 'ਚ ਤੁਸੀਂ ਜਿਸ ਤਰ੍ਹਾਂ ਨਾਲ ਸੋਚ ਰਹੇ ਹੋ, ਕਿਉਂਕਿ ਬ੍ਰਹਿਸਪਤ ਚੌਥੇ ਤੇ ਮੰਗਲ 10ਵੇਂ ਬੜਾ ਸ਼ੁਭ ਫਲ ਦਿੰਦਾ ਹੈ, ਤੇ ਬ੍ਰਹਿਸਪਤ ਦੀ ਦ੍ਰਿਸ਼ਟੀ ਵੀ ਸੱਤਵੀਂ ਜੋ ਹੈ ਮੰਗਲ ਤੇ ਪਏਗੀ। ਇਹ ਬੜੇ ਸਾਰੇ ਰਾਸ਼ੀਆਂ ਲਈ ਸ਼ੁਭ ਹੈ। ਮੈਂ ਤੁਹਾਨੂੰ ਇਸ ਦਾ ਅਖੀਰ ਵਿੱਚ, ਪ੍ਰੋਗਰਾਮ ਦੇ ਅਖੀਰ ਵਿੱਚ ਇਸ ਦਾ ਉਪਾਅ ਵੀ ਦੱਸਣਾ ਹੈ।
ਪਰ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਲੰਬੀਆਂ ਪਲੈਨਿੰਗਾਂ ਨਾ ਕਰਕੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੰਮ ਪਿਤਾ ਦੀ ਸਲਾਹ ਨਾਲ ਕਰੋਗੇ ਜਾਂ ਪਿਤਾ ਨੂੰ ਨਾਲ ਲਿਜਾ ਕੇ ਕਰੋਗੇ ਜਾਂ ਪਿਤਾ ਦੇ ਪੈਰੀਂ ਹੱਥ ਲਾ ਕੇ ਕਰੋਗੇ, ਤਾਂ ਸਮਝੋ ਮੰਗਲ ਨੇ ਚੰਦਰ ਦੇ ਨਾਲ, ਗੁਰੂ ਚੰਦਰ ਦੇ ਨਾਲ, ਗੁਰੂ ਦੇ ਨਾਲ, ਚੰਦਰ ਤੇ ਅੱਜ ਹੀ ਨਾਲ ਉਹਨੇ ਨਿਕਲ ਜਾਣਾ। ਤਾਂ ਗੁਰੂ ਦੀ ਦ੍ਰਿਸ਼ਟੀ ਦੇ ਨਾਲ ਬਲੈਸਿੰਗ ਤੁਹਾਨੂੰ ਬਜ਼ੁਰਗਾਂ ਦੀ ਕਾਫੀ ਸਕਸੈਸ ਦਵਾ ਸਕਦੀ ਹੈ। ਧਾਰਮਿਕ ਸਥਾਨ ਤੇ ਪੀਲੇ ਫੁੱਲ ਚੜਾਉਣਾ, ਦਹਿਲੀਜ਼ਾਂ ਤੇ ਮੱਥਾ ਟੇਕਣਾ ਬੜਾ ਸ਼ੁਭ ਫਲ ਦਿੰਦਾ ਹੈ। ਤੇ ਮੰਗਲ ਦੇ ਲਈ ਕੁੱਤਿਆਂ ਨੂੰ ਤੁਸੀਂ ਕੁਝ ਨਾ ਕੁਝ ਪਾਉਂਦੇ ਰਹਿਣਾ ਹੈ। ਤੇ ਇਹ ਜੋ ਹੈ ਕੇਤੂ ਨੂੰ ਵੀ ਸ਼ੁਭ ਕਰੇਗਾ, ਜੋ ਛੇਵੇਂ ਸਥਾਨ 'ਚ ਕੇਤੂ ਬਿਰਾਜਮਾਨ। ਇਹ ਸੀ ਮੰਗਲ ਦਾ ਰਾਸ਼ੀ ਪਰਿਵਰਤਨ ਜੋ ਕਿ ਧਨੂ ਰਾਸ਼ੀ ਵਿੱਚ ਜਾ ਰਿਹਾ। ਹੁਣ ਮੇਰੀਆਂ ਦੋ ਗੱਲਾਂ ਧਿਆਨ ਨਾਲ ਸੁਣਿਓ। ਪਹਿਲੀ ਗੱਲ ਤਾਂ ਇਹ ਹੈ ਕਿ ਗੁਰੂ ਦਾ ਮੰਗਲ ਤੇ ਦ੍ਰਿਸ਼ਟੀ ਨਾਲ ਯੋਗ ਬਣ ਰਿਹਾ ਤੇ ਦੂਸਰਾ ਸ਼ਨੀ ਦੀ 10ਵੀਂ ਦ੍ਰਿਸ਼ਟੀ ਵੀ ਮੰਗਲ ਤੇ ਪਏਗੀ। ਇਹ ਜੋ ਸ਼ਨੀ ਮੰਗਲ ਦਾ ਯੋਗ ਬਣ ਰਿਹਾ ਜਾਂ ਬ੍ਰਹਿਸਪਤ ਚੰਦਰ ਮੰਗਲ ਦਾ ਯੋਗ ਬਣ ਰਿਹਾ, ਤਾਂ ਇਸ ਟਾਈਮ ਤੇ ਕਿਸੇ ਵੀ ਤਰ੍ਹਾਂ ਨਾਲ ਧੋਖੇ ਤੋਂ ਬਚਣਾ ਹੈ। ਦੂਸਰਾ, ਗੁਰੂ ਤੇ ਮੰਗਲ ਦਾ ਯੋਗ ਤੁਹਾਨੂੰ ਬਹੁਤ ਜ਼ਿਆਦਾ ਅੱਛੀ ਬਲੈਸਿੰਗ ਤੇ ਪਰਮਾਤਮਾ ਨਾਲ ਜੋੜਨ ਲਈ ਵਧੀਆ ਤੁਹਾਡੀ ਸੋਚ ਬਣਾਏਗਾ, ਪਰ ਉਹਦੇ ਲਈ ਸਿਰਫ ਤੇ ਸਿਰਫ ਮੈਡੀਟੇਸ਼ਨ ਕਰਨੀ, ਅੰਦਰੋਂ ਕੁਦਰਤ ਨਾਲ ਜੁੜਨਾ ਹੀ ਤੁਹਾਨੂੰ ਜੋ ਮਾਨਸਿਕ ਸ਼ਾਂਤੀ ਦੇਵੇਗਾ, ਕਿਉਂਕਿ ਬ੍ਰਹਿਸਪਤ ਨੂੰ ਮੌਨ ਸਮਾਧੀ ਕਿਹਾ ਗਿਆ ਹੈ। ਤਾਂ ਇਸ ਕਰਕੇ ਅਗਰ ਤੁਸੀਂ ਕੁਦਰਤੀ ਤੌਰ ਤੇ ਕੁਦਰਤ ਨਾਲ ਜੁੜਦੇ ਹੋ ਤਾਂ ਪਰਮਾਤਮਾ ਕੁਦਰਤ ਦੇ ਅੰਦਰ ਹੀ ਵਸਿਆ ਹੋਇਆ ਹੈ। ਤੀਜੀ ਗੱਲ ਇਹ ਆ ਕਿ ਇਸ ਟਾਈਮ ਤੇ ਮੰਗਲ ਦੇ ਉੱਤੇ ਗੁਰੂ, ਗੁਰੂ ਮਤਲਬ ਬ੍ਰਹਿਸਪਤ, ਬ੍ਰਹਿਸਪਤ ਦੀ ਦ੍ਰਿਸ਼ਟੀ ਪੈ ਰਹੀ ਹੈ ਮੰਗਲ ਤੇ, ਤਾਂ ਕੀ ਕਰ ਸਕਦੇ ਹੋ ਤੁਸੀਂ? ਇੱਕ ਤਾਂ ਕੇਸਰ, ਕੇਸਰ ਜੋ ਹੈ ਉਹ ਕੇਸਰ ਦੀ ਡੱਬੀ ਆਪਣੇ ਕੋਲ ਰੱਖਿਓ ਤੇ ਜਾਂ ਸ਼ਹਿਦ ਤੇ ਕੇਸਰ ਦੋਨੋਂ ਹੀ ਹਲਕਾ ਜਿਹਾ ਆਪਣੇ ਸ਼ਹਿਦ ਜੀਭ ਤੇ ਤੇ ਕੇਸਰ ਮੱਥੇ ਤੇ ਲਗਾਉਂਦੇ ਰਹੋ, ਤੇ ਤਾਂ ਕਿ ਬ੍ਰਹਿਸਪਤ ਤੇ ਮੰਗਲ ਦਾ ਯੋਗ ਤੁਹਾਨੂੰ ਹਿੰਮਤ ਤੇ ਹਰ ਤਰ੍ਹਾਂ ਦੀ ਐਨਰਜੀ ਤੁਹਾਡੇ ਲਈ ਸ਼ੁਭ ਰੱਖੇ। ਇਹ ਸਾਰੇ ਰਾਸ਼ੀਆਂ ਵਾਲੇ ਕਰ ਸਕਦੇ ਆ। ਸ਼ਨੀ ਦੀ ਜੋ ਮੰਗਲ ਤੇ ਦ੍ਰਿਸ਼ਟੀ ਪਏਗੀ ਤਾਂ ਸ਼ਨੀ ਮੰਗਲ ਦੇ ਯੋਗ ਦੇ ਨਾਲ ਤੁਸੀਂ ਚੱਲਦੇ ਪਾਣੀ ਵਿੱਚ ਥੋੜ੍ਹੀ ਜਿਹੀ ਚਨੇ ਦੀ ਦਾਲ, ਥੋੜ੍ਹੀ ਜਿਹੀ ਮਸਰਾਂ ਦੀ ਦਾਲ ਮਿਕਸ ਕਰਕੇ ਜਲ ਪ੍ਰਵਾਹ ਕਰਦੇ ਰਹੋ, ਜਿਹਦੇ ਨਾਲ ਸ਼ਨੀ ਸ਼ਾਂਤ ਰਹੇਗਾ, ਕਿਉਂਕਿ ਚੰਦਰ ਦੇ ਘਰ ਆ ਕੇ ਹਰ ਚੀਜ਼ ਸ਼ਾਂਤੀ ਨਾਲ ਬੈਠ ਜਾਂਦੀ। ਠੀਕ, ਇਹ ਸੀ ਜੀ ਮੰਗਲ ਦਾ ਰਾਸ਼ੀ ਪਰਿਵਰਤਨ ਤੇ 17 ਜਨਵਰੀ ਤੱਕ, 16-17 ਜਨਵਰੀ ਤੱਕ ਹੀ ਮੈਂ ਤੁਹਾਨੂੰ ਦੱਸਿਆ ਹੈ ਨਾ, ਤੇ ਉਦੋਂ ਤੱਕ 15 ਜਨਵਰੀ, ਸੌਰੀ 15 ਜਨਵਰੀ ਤੱਕ, 15 ਜਨਵਰੀ ਨੂੰ ਜਾਏਗਾ ਮਕਰ ਰਾਸ਼ੀ 'ਚ, ਮੰਗਲ ਉੱਚ ਦਾ ਹੁੰਦਾ ਮੰਗਲ ਜੋ ਮਕਰ ਰਾਸ਼ੀ 'ਚ ਨਾ, ਤੇ ਉਦੋਂ ਤੱਕ ਥੋੜ੍ਹੇ ਜਿਹੇ ਉਪਾਅ ਤੇ ਆਪਾਂ ਪਰਹੇਜ਼, ਕੋਈ ਵੀ ਉਪਾਅ ਉਦੋਂ ਕਰਨਾ ਹੈ ਜਦੋਂ ਤੁਹਾਨੂੰ ਲੱਗੇ ਕਿ ਇਹ ਇਸ ਤਰ੍ਹਾਂ ਹੋ ਰਿਹਾ, ਜੋ ਤੁਹਾਡੀ ਰਾਸ਼ੀ 'ਚ ਮੈਂ ਤੁਹਾਨੂੰ ਦੱਸਿਆ ਥੋੜ੍ਹੀ ਬਹੁਤੀ ਡਿਸਟਰਬੈਂਸ ਹੁੰਦੀ ਹੈ। ਹੁਣ ਦੇਖੋ, ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦਿੰਦੀ ਹਾਂ। ਮੰਨ ਲਓ ਧਨੂ ਰਾਸ਼ੀ 'ਚ ਮੰਗਲ ਜਾ ਰਿਹਾ, ਤੁਹਾਡੇ ਇੱਥੇ ਪਹਿਲਾਂ ਤੋਂ ਹੀ ਮੰਨ ਲਓ ਕਿ ਇੱਥੇ ਬੁੱਧ ਬਿਰਾਜਮਾਨ ਹੈ, ਤਾਂ ਮੰਗਲ ਬੁੱਧ ਦਾ ਯੋਗ ਬਣੇਗਾ। ਮੰਨ ਲਓ ਤੁਹਾਡੇ ਰਾਹੂ ਪਹਿਲਾਂ ਧਨੂ ਰਾਸ਼ੀ ਤੇ, ਤਾਂ ਮੰਗਲ ਰਾਹੂ ਦਾ ਯੋਗ ਬਣੇਗਾ, ਤੇ ਉਸ ਮੁਤਾਬਕ ਉਹ ਯੋਗ ਹੀ ਕੰਮ ਕਰਦੇ ਆ, ਕਿਉਂਕਿ ਜਿਸ ਤਰ੍ਹਾਂ ਜਿਸ ਤੋਂ ਕ੍ਰੋਸਿੰਗ। ਤਾਂ ਇਹ ਜ਼ਰੂਰ ਨੋਟ ਕਰਨਾ ਕਿ ਅਗਰ ਕੋਈ ਪਰੇਸ਼ਾਨੀ ਆਉਂਦੀ ਤਾਂ ਉਪਾਅ ਕਰਨਾ। ਸਮਾਂ ਇਜਾਜ਼ਤ, ਆਪ ਸਭ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।